ਆਹ ਫਿਰਦੀਆਂ ਮੁਰਗੀਆਂ, ਜਮਾਂ ਪਿੰਡਾਂ ਵਾਲਾ ਮਾਹੌਲ ਆ। ਸਾਰੀ ਇੰਡੀਆ ਦੀ ਬਰੀਡ ਆ। ਆਹ ਕਨੇਡਾ ਵਾਲੇ ਨੇ ਚਿੱਟੇ। ਦੇਖੋ ਨਜ਼ਾਰਾ ਕਨੇਡਾ ਦਾ, Edmonton 'ਚ ਫਿਰਦੇ ਆ ਆਪਾਂ। ਇਹ ਚੁੱਲ੍ਹਾ ਚੌਂਕਾ, ਇੱਥੇ ਸਾਗ ਸੂਗ ਸਾਰਾ ਕੁਝ ਬਣਦਾ ਯਾਨੀ ਕਿ। ਤੇ ਉਹ ਖੜਾ ਛੋਟਾ ਟਰੈਕਟਰ। Welcome ਹੈ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਤੇ। ਅੱਜ ਤੁਹਾਨੂੰ ਕੈਨੇਡਾ ਦੇ ਵਿੱਚ ਜਮਾਂ ਪਿੰਡਾਂ ਵਾਲਾ ਮਾਹੌਲ ਦਿਖਾਉਣਾ ਤੇ ਆਪਾਂ ਵੀ ਪਹਿਲੀ ਵਾਰ ਪਿੰਡਾਂ ਵਾਲਾ ਮਾਹੌਲ ਦੇਖਣਾ, ਉਹ ਵੀ ਕੈਨੇਡਾ ਦੇ ਵਿੱਚ। ਪਹਿਲਾਂ ਤਾਂ ਇੱਧਰ ਫਲੈਗ ਚੈੱਕ ਕਰੋ। ਜਾਨਵਰ ਤੁਹਾਨੂੰ ਦਿਖਾ ਦਈਏ, ਮੁਰਗੀਆਂ ਫਿਰਦੀਆਂ ਅੰਦਰ, ਅੰਦਰ ਦੀ ਵੀ ਦਿਖਾਵਾਂਗੇ, ਪਹਿਲਾਂ ਬਾਹਰੋਂ ਦੇਖ ਲਓ। ਆਹ ਫਿਰਦੀਆਂ ਮੁਰਗੀਆਂ, ਜਮਾਂ ਪਿੰਡਾਂ ਵਾਲਾ ਮਾਹੌਲ ਆ। ਦਾਖਾ ਫਾਰਮ, ਆਹ ਫਾਰਮ ਦਾ ਨਾਮ ਰੱਖਿਆ ਹੋਇਆ ਹੈ। ਆਪਣੇ ਮੁੱਲਾਂਪੁਰ ਦੇ ਕੋਲੇ ਦਾਖਾ ਪਿੰਡ ਆ, ਉੱਥੋਂ ਦੇ ਬੰਦਿਆਂ ਦਾ ਵਾ। ਬੰਦੇ ਵੀ ਪੂਰੇ ਘੈਂਟ ਆ। ਹੁਣੀ ਆਪਾਂ ਮਿਲ ਕੇ ਆਏ ਆ, ਉਸ ਤੋਂ ਬਾਅਦ ਤੁਹਾਨੂੰ ਵੀ ਮਿਲਾ ਦਾਂਗੇ। ਉਹ ਪਰੇ ਮੋਰ ਮੂਰ ਫਿਰਦੇ, ਸਾਰਾ ਆਪਾਂ ਅੰਦਰ ਦੀ ਦਿਖਾਵਾਂਗੇ ਤੁਹਾਨੂੰ। ਜਮਾਂ ਜਾਣੀ ਕਿ ਪਿੰਡਾਂ ਵਾਲਾ ਮਾਹੌਲ ਬਣਾਇਆ ਪਿਆ। ਸਿਰਾ ਗੱਲਬਾਤ ਹੋ ਗਈ। ਹੁਣ ਆਪਾਂ ਆਏ ਸੀ Edmonton, ਪਹਿਲਾਂ ਆਪਾਂ ਟੋਰਾਂਟੋ ਲਾ ਲਏ 5 ਕੁ ਦਿਨ, ਹੁਣ ਆਪਾਂ Edmonton ਆ ਗਏ। ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਸਾਰੇ ਜਾਨਵਰ ਆ। ਸਾਰੇ ਆਪਣੇ ਪੰਜਾਬੀ ਵੀਰ ਕੰਮ ਕਰਦੇ ਆ ਬਾਈ ਕੋਲੇ। ਉਹ ਬਾਈ ਓਨਰ ਆ। ਲੋ ਵੀ ਇੱਧਰ ਕਹਿੰਦੇ ਕਬੂਤਰ ਆ ਗਏ ਆ। ਸਾਰੀ ਇੰਡੀਆ ਦੀ ਬਰੀਡ ਆ। ਓਏ ਇੱਥੇ ਲਾਈਟ ਵੀ ਸੀ ਉਹ ਕਹਿੰਦੇ।
ਜਦੋਂ ਪਾਇਆ ਸਾਰਾ ਕੁਝ, ਕਿਉਂਕਿ ਨਾਲ ਦੇ ਪਿੰਡਾਂ ਦਾ ਹੀ ਹੈ ਨਾ ਸਾਡੇ ਉਹ ਲੋਕੋ ਦੌਧਰ ਸਾਰੇ ਉੱਥੋਂ ਦਾ। ਮੇਰਾ ਨਿਹਾਲ ਸਿੰਘ ਵਾਲਾ ਪਿੰਡ ਆ ਤੇ
ਜੀ ਅੱਜ ਮੋਸਟ welcome, most welcome. ਆਪਣਾ ਇਹ ਨਹੀਂਗਾ ਬ੍ਰਦਰ, ਸ਼ਾਇਦ ਤੈਨੂੰ ਨਹੀਂ ਪਤਾ ਜੋ ਕੇ ਹਟੇ ਆ।
ਆਹ ਕੀ ਕੁੜਤੇ ਵੀ ਐਵੇਂ ਪਾ ਕੇ ਰੱਖਦੇ ਆ, ਮਤਲਬ ਸਾਰੇ।
ਲੋ ਵੀ ਕਹਿੰਦੇ ਹੁਣ ਆਪਾਂ ਖਰਗੋਸ਼ ਵੱਲ ਹੀ ਆ ਗਏ ਇੱਧਰ, ਛੋਟੇ ਛੋਟੇ। ਆਹ ਮੁਰਗੀਆਂ ਫਿਰਦੀਆਂ, ਇੰਡੀਆ ਵਾਲਾ ਮੋਰ ਉਹ ਬਾਹਰ ਚਲੇ ਗਏ। ਇਹ ਇੰਡੀਆ ਹੁੰਦੇ ਆ, ਆਹ ਕਨੇਡਾ ਵਾਲੇ ਨੇ ਚਿੱਟੇ, ਉਹ ਬੈਠੇ ਆ। ਆਹ ਬਾਹਰ ਜਾਂਦਾ ਸਾਰਾ ਗੇਟ, ਤੁਹਾਨੂੰ ਬਾਹਰੋਂ ਦਿਖਾਇਆ ਸੀ ਮੈਂ ਪਹਿਲਾਂ ਉਹ ਉਧਰੋਂ। ਤੇ ਆਪਾਂ ਹੁਣ ਇੱਧਰ ਬਾਹਰ ਜਾਲ, ਜਿਵੇਂ ਆਪਾਂ ਕਬੂਤਰਾਂ ਨੂੰ ਬਾਹਰ ਲਾਉਂਦੇ ਆ, ਇੱਥੇ ਵੀ ਲੱਗਿਆ ਹੋਇਆ। ਤੇ ਆਹ ਦੇ ਬਹੁਤ ਘੈਂਟ ਆ। ਉਹ ਮੋਰ ਫਿਰਦਾ ਇੱਕ। ਸਿਰਾ ਗੱਲਬਾਤ ਹੋਈ ਪਈ ਆ। ਬਾਕੀ ਜਮਾਂ ਇੰਡੀਆ ਵਾਲੀ ਫੀਲਿੰਗ ਆ ਇੱਥੇ, ਐਂ ਲੱਗਦਾ ਹੀ ਨਹੀਂ ਕੈਨੇਡਾ ਚ ਆਏ ਆ। ਫਾਰਮ ਚ ਆ ਕੇ ਤੁਸੀਂ ਵੀ ਖੁਸ਼ ਹੋਵੋਗੇ ਆਹ ਵਲੌਗ ਦੇਖ ਕੇ। ਦੇਖਦੇ ਆ, ਇੱਥੇ ਆਪਾਂ ਡੇਲੀ ਆ ਜਾਇਆ ਕਰਾਂਗੇ, ਵਲੌਗ ਵਲੂਗ ਬਣਾ ਲਿਆ ਕਰਾਂਗੇ, ਤੁਹਾਨੂੰ ਵੀ ਦਿਖਾ ਲਿਆ ਕਰਾਂਗੇ। ਬਾਈ ਕਹਿੰਦਾ ਰੋਜ਼ ਆ ਜਾਇਆ ਕਰੋ, ਮੋਸਟ welcome ਆ, ਜਦੋਂ ਮਰਜ਼ੀ। ਲਓ ਵੀ ਦੇਖੋ ਨਜ਼ਾਰਾ ਕੈਨੇਡਾ ਦਾ। Edmonton 'ਚ ਫਿਰਦੇ ਆ ਆਪਾਂ ਇਹ, Edmonton 'ਚ ਫਿਰਦੇ ਆ ਇਹ ਆਪਾਂ। ਇੱਧਰ ਕਬੂਤਰ ਬਾਹਰ ਆਉਂਦੇ, ਇਹ ਤੁਹਾਨੂੰ ਮੈਂ ਦਿਖਾਉਣਾ। ਇਹ ਉਹ ਖੜ੍ਹ ਜਾਓ, ਜ਼ੂਮ ਕਿੱਧਰ ਹੋ ਗਿਆ। ਉਹ ਜਿਹੜੀ ਟਾਕੀ ਆ, ਇੱਥੋਂ ਕਬੂਤਰ ਬਾਹਰ ਆਉਂਦੇ ਆ ਤੇ ਆਹ ਜਾਲ 'ਚ ਘੁੰਮ ਫਿਰ ਲੈਂਦੇ ਆ। ਤੇ ਜਿਹੜਾ ਵੱਡਾ ਗੇਟ ਆ, ਉਹ ਵੀ ਖੋਲ੍ਹ ਦਿੰਦੇ ਆ, ਫਿਰ ਕਬੂਤਰ ਗੇੜਾ ਕੱਢ ਕੇ ਸਵੇਰੇ ਉੱਡ ਉੱਡ ਕੇ ਆ ਜਾਂਦੇ ਆ ਸ਼ਾਮ ਨੂੰ। ਆਹ ਫਿਰਦੀਆਂ ਮੁਰਗੀਆਂ ਸਾਰੀਆਂ।
ਲੈਂਦੀਆਂ ਨਜ਼ਾਰੇ ਖੁੱਲ੍ਹੇ 'ਚ। ਠੰਡ ਵੀ ਲੱਗਦੀ ਆ, ਹਵਾ ਵੀ ਬਹੁਤ ਠੰਡੀ ਚੱਲਦੀ ਆ। ਜਿਹਨੇ ਇੱਥੇ ਕਦੇ ਡਿਪਰੈਸ ਚੋਂ ਦੂਰ ਹੋਣਾ, ਇਹਨਾਂ ਨੇ ਜਗ੍ਹਾ ਵੀ ਰੱਖੀ ਹੋਈ ਆ ਵੀ ਉਹ ਉੱਥੇ ਤੁਸੀਂ ਆ ਕੇ ਬਹਿ ਸਕਦੇ ਹੋ। ਖੜ੍ਹ ਜਾਓ, ਇੱਕ ਤਾਂ ਜਾਲੀ ਵਿੱਚ ਦੀ ਇਹ ਉਹ ਉੱਥੇ ਕਦੇ ਵੀ ਕੋਈ ਵੀ ਆ ਸਕਦਾ ਇੱਥੇ, ਯਾਨੀ ਕਿ ਕਿਸੇ ਨੂੰ ਰੋਕ ਨਹੀਂ ਹੈਗੀ। ਤੁਹਾਨੂੰ ਮੈਂ ਲੋਕੇਸ਼ਨ ਵੀ ਦੱਸ ਦੂੰਗਾ, ਮੈਂਸ਼ਨ ਕਰ ਦੂੰਗਾ, ਤੁਸੀਂ ਆ ਸਕਦੇ ਹੋ ਉਰੇ। ਦੇਖੋ ਬਾਕੀ ਨਜ਼ਾਰੇ ਆ ਉਰੇ। ਓਏ ਹੋਏ, ਟਾਕੀ ਨਹੀਂ ਦਿਖੀ ਇਹਨੂੰ ਮੈਨੂੰ ਲੱਗਦਾ। ਮੋਰ ਸਿੱਧਾ ਸ਼ੀਸ਼ੇ 'ਚ ਹੀ ਵੱਜਿਆ। ਇਹ ਇੰਡੀਅਨ ਮੋਰ ਆ, ਉਹ ਕੈਨੇਡੀਅਨ ਆ। ਉਹ ਦੇ ਇਹ ਉੱਪਰ ਹੀ ਫਿਰਦੇ ਆ। ਇੱਧਰ ਆ ਅੰਡੇ ਉਂਡੇ ਧਰਾਉਣ ਨੂੰ ਰਖਾਇਆ ਹੋਇਆ ਆਹ ਦੇ। ਇੱਥੇ ਮੁਰਗੀਆਂ ਵੀ ਆ ਚੜ੍ਹ ਕੇ ਅੰਡੇ ਧਰ ਲੈਂਦੀਆਂ ਨੇ ਤੇ ਇੱਧਰ ਵੀ ਧਰ ਸਕਦੀਆਂ ਨੇ। ਤੇ ਇੱਧਰ ਖਰਗੋਸ਼ ਨੇ, ਇਹਨਾਂ ਨੂੰ ਹਨੇਰਾ ਕੀਤਾ ਹੋਇਆ, ਇਹ ਜੱਕਦੇ ਸੀਗੇ, ਡਰਦੇ ਸੀ ਮਤਲਬ, ਆ ਪਲਾਈ ਲਾ ਕੇ ਇਹਨਾਂ ਨੂੰ ਹਨੇਰਾ ਕਰਤਾ, ਇਹ ਇੱਧਰ ਰਹਿੰਦੇ ਆ ਇਹ। ਬਾਕੀ ਤੁਹਾਨੂੰ ਅੱਗੇ ਅੱਗੇ ਹੋਰ ਜਾਨਵਰ ਵੀ ਦਿਖਾਉਣੇ ਆ ਨਾਲ ਦੀ ਨਾਲ। ਜਾਨੂੰ ਇਹ ਦੇਖੋ ਤੁਸੀਂ, ਪਰਲੇ ਪਾਸੇ ਕਬੂਤਰ, ਉਹ ਵੀ ਤੁਹਾਨੂੰ ਦੁਬਾਰਾ ਚੰਗੀ ਤਰ੍ਹਾਂ ਦਿਖਾਊਂਗਾ। ਪਹਿਲਾਂ ਅਸੀਂ ਗੱਲੀਂ ਪੈ ਗਏ। ਆਹ ਚਿੱਟੀ ਮੁਰਗੀ ਫਿਰਦੀ ਆ ਇਹ, ਆਹ ਦੇ। ਘੈਂਟ ਆ ਗੱਲਬਾਤ ਪੂਰੀ। ਇੱਥੇ ਵੀ ਸੈਟਅਪ ਇਹ ਖਰਗੋਸ਼ਾਂ ਵਾਸਤੇ, ਜਾਂ ਇੱਕ ਚੀਜ਼ ਹੋਰ ਦੱਸਦਾ ਜੀ, ਤਿੱਤਰ ਖਨੀ ਕੁਛ ਹੋਰ, ਉਹ ਲਿਆਉਣਾ, ਇੱਥੇ ਰੱਖਣੇ ਆ ਉਹ। ਹੁਣ ਅੱਗੇ ਦੇਖਦੇ ਆ ਕੀ ਆ ਇੱਧਰ ਸਾਰੀਆਂ। ਤੇ ਸਾਰੇ ਪੰਜਾਬੀ ਕੰਮ ਕਰਦੇ ਆ ਨਾਲੇ। ਉਹ ਸਾਰੀ ਮਸ਼ੀਨਰੀ ਖੜੀ ਆ ਉਹ ਉਧਰ ਆ। ਇਹਦੇ ਅੰਦਰ ਸੀਗਾ ਕੁਛ। ਤੇ ਆ ਚੁੱਲ੍ਹਾ ਚੌਂਕਾ ਆ ਗਿਆ ਇੰਡੀਆ ਵਾਂਗੂ। ਆਹ ਛਤਰੀ ਵੀ ਪਈ ਆ, ਛਤਰੀ ਦੇਖ ਲਓ, ਦੇਸੀ ਜੁਗਾੜ ਨਾਲ ਬਣਾਈ ਹੋਈ ਆ, ਕੱਲੀ ਜਾਲੀ ਲੱਗੀ ਹੋਈ ਆ ਸਿਰਫ ਕੱਪੜਾ ਨੇ। ਇੱਧਰ ਦੇਖ ਲਓ ਬਾਕੀ, ਇਹ ਚੁੱਲ੍ਹਾ ਚੌਂਕਾ, ਇੱਥੇ ਸਾਗ ਸੂਗ ਸਾਰਾ ਕੁਝ ਬਣਦਾ, ਯਾਨੀ ਕਿ ਜਮਾਂ ਪਿੰਡਾਂ ਵਾਲਾ ਮਾਹੌਲ ਬਣਿਆ ਹੋਇਆ ਪੂਰਾ। ਆ ਮਿੱਟੀ ਦਾ ਇੱਧਰ ਸਾਰਾ ਕੁਛ, ਜਮਾਂ ਪਿੰਡਾਂ ਵਾਲਾ ਮਾਹੌਲ। ਉਹ ਉੱਥੇ ਤੁਸੀਂ ਆ ਸਕਦੇ ਹੋ, ਇੱਥੇ ਬਹਿ ਕੇ ਤੁਸੀਂ ਆਪਦਾ ਆਲਾ ਦੁਆਲਾ ਦੇਖ ਕੇ ਡਿਪਰੈਸ ਚੋਂ ਦੂਰ ਵੀ ਹੋ ਸਕਦੇ ਹੋ। ਖੇਡਣ ਵਾਸਤੇ ਵੀ ਬਾਸਕਟਬਾਲ ਵਾਲਾ ਸਾਰੇ ਇੱਧਰ ਗੱਡੀਆਂ ਗੁੱਡੀਆਂ ਮਸ਼ੀਨਰੀ ਖੜੀ। ਆਹ ਫਾਰਮ ਆ, ਦੂਰ ਦੂਰ ਤੱਕ ਇਹਨਾਂ ਦਾ ਹੀ ਆ, ਜਿੱਥੇ ਜਿੱਥੇ ਤੱਕ ਤੁਹਾਨੂੰ ਦੀਂਹਦਾ। ਆਹ ਸਾਰੀ ਮਸ਼ੀਨਰੀ ਖੜੀ ਆ। ਟਰੈਕਟਰ ਵੀ ਹੋਊ ਇੱਧਰ ਉੱਧਰ ਹੋਊ, ਉਹ ਹੋਰ ਪਾਸੇ ਖੜਾ। ਸਾਰਾ ਕੁਛ ਦਿਖਾਵਾਂਗੇ ਤੁਹਾਨੂੰ ਨਾਲ ਨਾਲ। ਇਹ ਇੱਧਰ ਦੇਖਦੇ ਆ ਕੀ ਆ। ਸਾਰੇ ਪਾਸੇ ਅਲੱਗ-ਅਲੱਗ ਸੈਟਅਪ ਆ, ਸਾਰਾ ਜਾਨਵਰਾਂ ਲਈ ਬਣਿਆ ਹੋਇਆ ਇਹ ਆਹ ਸਾਰਾ। ਉਹ ਪਹਿਲੇ 'ਚ ਕਬੂਤਰ ਨੇ, ਇੱਧਰ ਮੁਰਗੀਆਂ ਮੋਰ ਨੇ। ਇਹਨਾਂ 'ਚ ਨਹੀਂ ਪਤਾ ਹਲੇ ਕੀ ਆ, ਉਹ ਪੁੱਛਦੇ ਆ ਆਪਾਂ। ਉਹ ਫਲੈਗ ਲੱਗੇ ਹੋਏ ਨੇ। ਇੱਧਰ ਲਸਣ ਲੁਸਣ ਵਾਲਾ ਆ ਗਿਆ ਸਿਸਟਮ। ਲਸਣ ਵੀ ਤੁਸੀਂ ਲਿਜਾ ਸਕਦੇ ਹੋ ਇੱਥੋਂ। ਵਾਧੂ ਖੇਤੀ ਇਹ ਜ਼ਿਆਦਾਤਰ ਲਸਣ ਤੇ ਜ਼ਿਆਦਾ ਧਿਆਨ ਦਿੱਤਾ ਹੋਇਆ ਇਹਨਾਂ ਦਾ। ਤੁਸੀਂ ਲਸਣ ਜਦੋਂ ਮਰਜ਼ੀ ਲੈ ਜਾਓ ਇੱਥੋਂ, ਜਿੰਨੇ ਮਰਜ਼ੀ ਜਦੋਂ ਮਰਜ਼ੀ। ਹੋਰ ਵੀ ਨੇ, ਚੁਕੰਦਰ ਵੀ ਇੱਥੋਂ ਮਿਲ ਜਾਂਦੇ ਆ ਤੁਹਾਨੂੰ। ਹੋਰ ਵੀ ਕਈ ਸਬਜ਼ੀਆਂ ਨੇ ਜਿਹੜੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਜਮਾਂ ਔਰਗੈਨਿਕ ਤੇ ਪਿਓਰ।
ਆਪ ਤਿਆਰ ਕਰੀਆਂ ਹੋਈਆਂ, ਨਾ ਕੋਈ ਦਵਾਈ ਨਾ ਕੁਛ ਹੋਰ। ਹੁਣ ਤੁਹਾਨੂੰ ਕਬੂਤਰ ਚੰਗੀ ਤਰ੍ਹਾਂ ਦਿਖਾ ਦਈਏ ਦੁਬਾਰੇ। ਆਪਣੇ ਤਾਂ ਜ਼ਿਆਦਾਤਰ ਫੇਵਰੇਟ ਤੁਹਾਨੂੰ ਪਤਾ ਕਬੂਤਰ ਹੀ ਆ ਤੇ ਘੋੜੇ, ਘੋੜਿਆਂ ਵੱਲ ਵੀ ਜਾਵਾਂਗੇ। ਪਹਿਲਾਂ ਤੁਹਾਨੂੰ ਚੰਗੀ ਤਰ੍ਹਾਂ ਕਬੂਤਰ ਦਿਖਾ ਦਈਏ, ਪਹਿਲਾਂ ਦਿਖਾਏ ਨਹੀਂ ਗਏ। ਗੇਟ ਲਾ ਲਾਂਗੇ ਅੰਦਰੋਂ ਆਪਾਂ, ਕਿਉਂਕਿ ਕਬੂਤਰ ਜੇ ਹੁਣ ਉੱਡ ਗਿਆ ਰਾਤ ਨੂੰ ਉੱਪਰ ਰਹਿਣੇ ਆ, ਫਿਰ ਗਮਾਚਣਗੇ, ਕੀ ਫਾਇਦਾ ਉਹਦਾ। ਆ ਗਿਆ ਕਬੂਤਰਾਂ ਵਾਲਾ ਗੇਟ। ਕਿੱਥੇ ਘਰੇ ਉਹ ਖੋਲ੍ਹਦੇ ਸੀ, ਹੁਣ ਇਹ ਖੋਲ੍ਹਣਾ। ਤੇ ਆਹ ਫਿਰਦੇ ਆ। ਬਾਜ਼ੀਆਂ ਵਾਲੇ ਕਬੂਤਰ ਵੀ ਆ, ਜਿਵੇਂ ਇਹੋ ਜਿਹੇ ਆਪਣੇ ਕੋਲ ਵੀ ਆ। ਇਹ ਆ ਜਿਹੜਾ ਨਾਲ ਕਾਲਸਰਾ ਬੈਠਾ ਚਿੱਟੀਆਂ ਦਾ। ਤੇ ਹੋਰ ਬਰੀਡ ਦੇ ਵੀ ਨੇ, ਪਾਕਿਸਤਾਨੀ ਵੀ ਨੇ, ਮੈਨੂੰ ਦੱਸਦੇ ਸੀਗੇ ਵੀ ਬਹੁਤ ਉੱਡਦੇ ਆ ਉਹ। ਇੱਕ ਤਾਂ ਤੁਹਾਨੂੰ ਮੈਂ ਫੜ ਕੇ ਦਿਖਾਉਣਾ ਇਹਨਾਂ ਦਾ, ਇੰਡੀਅਨ ਵਾਲਾ ਗੇਟ ਲਾ ਲਈਏ ਕੇਰਾਂ, ਹੋਰ ਨਾ ਕੇਰਾਂ ਐਂ ਪਤਾ ਲੱਗੇ ਉਹ ਗਏ, ਉਹ ਗਏ। ਆਹ ਕਬੂਤਰ ਨੇ ਪਹਿਲਾਂ ਹੱਥ ਨਹੀਂ ਲਵਾਇਆ ਆਹ ਵਾਲੇ ਨੇ, ਹੁਣ ਲਵਾ ਲਿਆ ਚਿੱਟੀਆਂ ਦਾ। ਇਹ ਇੰਡੀਅਨ ਨਸਲ ਆ ਜਿੱਥੋਂ ਤੱਕ ਮੈਨੂੰ ਲੱਗਦਾ, ਫੜਨ ਤੋਂ ਹੀ ਪਤਾ ਲੱਗ ਗਿਆ ਇਹਦਾ ਵੀ ਇਹ ਇੰਡੀਅਨ ਆ। ਇੱਕ ਕਬੂਤਰ ਢਿੱਲਾ ਸੀ ਥੋੜ੍ਹਾ ਜਿਹਾ, ਇਹ ਉਹ ਬੈਠੀ ਆ ਜਿਹੜੀ ਕਾਲਸਰੀ ਕਬੂਤਰੀ, ਉਹ ਆਪਾਂ ਦੱਸਤਾ ਇਹਨਾਂ ਨੂੰ ਵੀ ਇਹ ਢਿੱਲੀ ਆ ਥੋੜ੍ਹੀ ਜਿਹੀ, ਉਹ ਹੁਣ ਦਵਾਈ ਦਵੂਈ ਦੇਣਗੇ ਇਹਨੂੰ। ਆਹ ਬੱਚੇ ਬੈਠੇ ਨੇ, ਚੀਂ ਚੀਂ ਕਰਦੇ ਆ, ਹਾਲੇ ਤਾਂ ਛੋਟੇ ਆ ਜਮਾਂ। ਇੱਕ ਹੋਰ ਆ, ਬੜੇ ਗੂੜ੍ਹੇ ਰੰਗ ਦੇ ਨੇ, ਕਿੱਧਰ ਗਿਆ? ਆਹ ਦੇਖੋ, ਇਹਨਾਂ ਨੇ ਆਪ ਹੀ ਗਿੱਝ ਜਾਣਾ, ਇਹ ਗੇਟ ਖੋਲ੍ਹ ਦਿੰਦੇ ਆ ਵੱਡਾ, ਸਾਰੇ ਕਬੂਤਰ ਇਕੱਠੇ ਹੀ ਬਾਹਰ ਚਲੇ ਜਾਂਦੇ ਆ, ਉੱਡ ਉੱਡ ਕੇ ਇਕੱਠੇ ਹੀ ਵਾਪਸ ਆ ਜਾਂਦੇ ਆ। ਐਂ ਨਹੀਂ ਵੀ ਇੱਕ ਉੱਧਰ ਰਹਿ ਗਿਆ ਜਾਂ ਇੱਕ ਇੱਧਰ ਰਹਿ ਗਿਆ। ਡੱਬੇ ਡੁੱਬੇ ਸਾਰੇ ਹੀ ਆ, ਜਦੋਂ ਮਰਜ਼ੀ ਆ ਸਕਦੇ ਹੋ। ਬਾਈ ਕਹਿੰਦਾ ਹੁਣ ਮੈਂ ਦੇਖਦਾ ਇੱਕ ਅੱਧਾ ਗੇੜਾ ਹੋਰ ਰੱਖੋ ਉਰੇ। ਨੀਲੀ ਡੱਬੀ ਫੜ ਕੇ ਦਿਖਾਉਣਾ ਤੁਹਾਨੂੰ। ਇੱਕ ਇਹ ਫੜੇ ਫੁੜੇ ਘੱਟ ਆ, ਹੱਥ ਨਹੀਂ ਲਵਾਉਂਦੇ ਹੈਗੇ। ਇਹ ਰੱਤਾ ਹੱਥ 'ਚ ਆ ਜਾਣਾ ਜੀ ਹੁਣ ਜਮਾ। ਅੱਜ ਕੈਨੇਡਾ 'ਚ ਆ ਕੇ ਅੱਜ ਪਹਿਲੇ ਦਿਨ ਮੈਨੂੰ ਖੁਸ਼ੀ ਜਿਹੀ ਮਿਲ ਰਹੀ ਆ ਇਹੋ ਜਿਹੇ ਮਾਹੌਲ 'ਚ ਆ ਕੇ, ਨਹੀਂ ਤਾਂ ਕਮਰੇ 'ਚ ਤੜੇ ਬੈਠੇ ਸੀਗੇ। ਤੁਹਾਨੂੰ ਪਤਾ ਜਿਹਦੇ ਕੋਲ ਕੰਮ ਆ ਉਰੇ ਉਹਦਾ ਜੀ ਲੱਗਦਾ, ਵਿਹਲੇ ਬੰਦੇ ਦਾ ਕਦੇ ਨਹੀਂ ਜੀ ਲੱਗ ਸਕਦਾ ਕਨੇਡਾ 'ਚ ਆ ਕੇ। ਅੱਜ ਇੱਥੇ ਆ ਕੇ ਪਰ ਮੇਰਾ ਵਿਹਲਾ ਰਹਿ ਕੇ ਵੀ ਜੀ ਲੱਗਿਆ ਇਹਨਾਂ 'ਚ ਫਿਰ ਤੁਰ ਕੇ, ਰਿਲੈਕਸ ਜਿਹਾ ਹੋ ਗਿਆ ਬੰਦਾ। ਨਹੀਂ ਐਵੇਂ ਤੁਹਾਨੂੰ ਪਤਾ 100 ਟੈਨਸ਼ਨਾਂ ਹੁੰਦੀਆਂ ਨੇ ਇਹਨਾਂ 'ਚ ਆ ਕੇ। ਆਹ ਡੱਬਾ ਬੱਚਾ ਬੈਠਾ, ਡੱਬਾ ਬੱਚਾ ਬੈਠਾ, ਆਹ ਡੱਬਾ ਬੱਚਾ ਉੱਡ ਗਿਆ। ਸਾਰੀਆਂ ਵੈਰਾਈਟੀਆਂ ਨੇ। ਇਹ ਹੁਣੀ ਦੱਸਦੇ ਸੀਗੇ ਵੀ ਦੋ ਕਬੂਤਰ ਸੀਗੇ, ਫਿਰ ਦੋ ਹੋਰ ਲਿਆਂਦੇ, ਚਾਰ ਲਿਆਂਦੇ, ਤੇ ਅੱਜ 100-150 ਕਬੂਤਰ ਲੱਗਦਾ ਮੈਨੂੰ ਇਹ ਖੁੱਡੇ 'ਚ ਬੈਠਾ। ਖੁੱਡਾ ਨਹੀਂ ਕਹਿ ਸਕਦੇ ਇਹਨੂੰ, ਵੱਡਾ ਕਮਰਾ ਕਹਿ ਸਕਦੇ। 100-150 ਕਬੂਤਰ ਬੈਠਾ ਇਹ 'ਚ ਅੱਜ। ਮੇਰਾ ਤਾਂ ਮਨ ਹੀ ਨਹੀਂ ਭਰਦਾ, ਇਹਨਾਂ 'ਚ ਹੀ ਫਿਰੀ ਜਾਵਾਂ, ਜੀ ਕਰਦਾ। ਰੱਤਾ ਫੜਨਾ ਇਹ ਦੁਬਾਰੇ, ਲੱਗ ਗਿਆ ਹੱਥ। ਦੇਖੋ ਰੱਤਾ ਬੱਚਾ ਘੈਂਟ ਆ।
ਓਏ, ਉਹ ਰਹਿ ਗਿਆ। ਇਹ ਕੋਈ ਛਤਰੀ ਛੁਤਰੀ ਵਾਲੇ ਨਹੀਂ, ਸਿੱਧਾ ਵਿਹੜੇ 'ਚ ਹੀ ਆਉਂਦਾ ਇੱਕ ਹਿਸਾਬ ਦੇ। ਚੱਲਦੇ ਆ ਬਾਹਰ ਹੁਣ, ਬਾਹਰ ਦੇਖਦੇ ਆ ਕੁਛ ਹੋਰ, ਹੋਰ ਕਿਹੜੇ ਕਿਹੜੇ ਘੋੜਿਆਂ ਵੱਲ ਜਾਂਦੇ ਆ। ਗੇੜਾ ਦੇਣ, ਲੌਕ ਲਾ ਤਾ ਚੰਗੀ ਤਰ੍ਹਾਂ। ਦੂਜੇ ਪਾਸੇ ਗੇੜਾ ਦਿੰਦੇ ਆ ਹੁਣ। ਇਹ ਬਹਿਣ ਬੂਹਣ ਨੂੰ ਪ੍ਰਬੰਧ ਕਰਤਾ ਵੀ ਜਿਹੜਾ ਆਉਂਦਾ ਦੇਖਣ ਫਾਰਮ, ਉਹ ਬਹਿ ਵੀ ਸਕਦਾ ਉਰੇ। ਬਾਕੀ ਉਹ ਬੰਦੇ ਕੰਮ ਕੁਮ ਕਰਨ ਲੱਗੇ ਹੋਏ ਆ ਸਾਰੇ। ਇੱਧਰ ਦੇਖੋ ਵੀ ਘੋੜਿਆਂ ਵੱਲ ਆ ਗਏ ਹੁਣ ਆਪਾਂ, ਜਮਾਂ ਇੰਡੀਆ ਵਾਲੀ। ਉਹ ਫਿਰਦੀ ਆ ਬੱਕਰੀ ਕਿੱਥੇ ਚੜ੍ਹੀ, ਬਕਾਇਦਾ ਉਹਦੇ ਲਈ ਪੌੜੀ ਲਾਈ ਹੋਈ ਆ ਤਾਂਹ ਜਾਣ ਨੂੰ। ਇਹ ਉਹ ਦੇਖ, ਪੌੜੀ ਚੜ੍ਹ ਕੇ ਸਪੈਸ਼ਲ ਉੱਪਰ ਗੇੜਾ ਕੱਢਣ ਗਈ ਆ। ਆਹ ਫਿਰਦੇ ਘੋੜੇ। ਬਾਈ ਕਹਿੰਦਾ ਜੇ ਸਵੇਰੇ ਆਏ ਹੁੰਦੇ ਇਹਨਾਂ ਤੇ ਕਾਠੀ ਵੀ ਪਾ ਦੇਣੀ ਸੀ। ਇਹ ਥੋੜ੍ਹੇ ਸਾਊ ਫੀਲ ਆ, ਜਿਹੜੇ ਆਪਣੇ ਇੰਡੀਅਨ ਵਾਲੇ ਆ ਉਹ ਥੋੜ੍ਹੇ ਚਲਾਕ ਆ। ਇਹ ਸਾਊ ਨੇ, ਇਹ ਵਧੀਆ ਰਾਈਡ ਰੂਡ ਕਰਾਉਂਦੇ ਆ। ਆਹ ਫਿਰਦਾ ਇੱਕ। ਹਾਂ ਜੀ, ਤੈਨੂੰ ਤਾਂ ਜਬਰ ਜੰਗ ਵੀ ਨਹੀਂ ਕਹਿ ਸਕਦੇ, ਤੇਰਾ ਨਾਮ ਵੀ ਇਹਨਾਂ ਨੇ ਕੋਈ ਹੋਰ ਰੱਖਿਆ ਹੋਣਾ ਹੈ ਤਾਂ। ਆਹ ਫਿਰਦੇ ਆ ਘੋੜੇ, ਇੱਕੋ ਕਲਰ ਦੇ ਹੀ ਆ, ਮੱਥੇ ਪਟਾ ਇਹਨਾਂ ਦੇ ਵੀ। ਤੇ ਉਹ ਬੱਕਰੀ ਪੌੜੀ ਨਾਲ ਉੱਪਰ ਚੜ੍ਹੀ ਫਿਰਦੀ ਆ। ਨਜ਼ਾਰਾ ਆ ਗਿਆ ਕਹਿੰਦੇ ਫਾਰਮ ਤੇ ਆ ਕੇ। ਤੁਸੀਂ ਵੀ ਪਹਿਲੀ ਵਾਰ ਦੇਖਿਆ ਹੋਣਾ ਇਹਨਾਂ। ਇੱਕ ਇੰਟਰਵਿਊਆਂ ਬਹੁਤ, ਦੋ ਚਾਰ ਇੰਟਰਵਿਊਆਂ ਪਹਿਲਾਂ ਵੀ ਹੋਈਆਂ ਹੋਈਆਂ ਇਹਨਾਂ ਦੀਆਂ, ਆਹ ਫਾਰਮ ਦੀਆਂ। ਦੇਖੋ, ਉਹ ਜਿਹੜਾ ਡੌਗ ਆ, ਉਹਨੂੰ ਜੇ ਆਪਾਂ ਡੰਡਾ ਡੁੰਡਾ ਜਾਂ ਬਾਲ ਵਗੈਰਾ ਦੂਰ ਸੱਟਦੇ ਆ, ਉਹ ਫੜ ਕੇ ਲਿਆਉਂਦਾ, ਚੱਕ ਕੇ ਮਤਲਬ ਕੋਲੇ ਲਿਆਉਂਦਾ ਉਹ। ਇਹ ਉਹ ਵਾਲਾ ਆਹ ਕਿੱਥੇ ਚੜ੍ਹੀ ਫਿਰਦੀ ਆ। ਸਿੰਗ ਦੇਖੋ, ਇਹ ਇੱਧਰ ਦੀ ਬਰੀਡ ਹੀ ਆ, ਕਨੇਡਾ ਵੱਲ ਦੀ। ਆਹ ਡਰਦੀ ਆ ਥੋੜ੍ਹਾ ਜਿਹਾ, ਇੱਧਰ ਪਤਾ ਨਹੀਂ ਕਿੱਧਰੋਂ ਆ ਗਈ ਇਹ, ਗੇਟ ਗੂਟ ਹੋਊ ਇੱਧਰ ਉੱਧਰ। ਹੁਣ ਡਰਦੀ ਆ ਜੇ ਕੋਲੇ ਜਾਂਦੇ ਆ ਇਹਦੇ। ਨਜ਼ਾਰਾ ਬੰਨੇਗਾ। ਉਹ ਗਾਂ ਫਿਰਦੀ ਲੈ, ਇਹਦੀ ਧਾਰ ਵੀ ਚੋਂਦੇ ਆ ਬਾਈ ਹੁਣੀ ਆਪਦੇ ਘਰ ਲਈ, ਘਰ ਦਾ ਦੁੱਧ ਪੀਣ ਲਈ। ਲੈ ਵੀ ਕਹਿੰਦੇ ਤਿੰਨੇ ਕੋਲੇ ਆ ਗਏ, ਐਂ ਹੱਥ ਜਿਹਾ ਫੇਰਨ ਲੱਗੂ ਇਹਨਾਂ ਦੇ। ਜਦੀ ਕੋਲੇ ਆ ਜਾਂਦੇ ਆ। ਇਹ ਬਾਈ ਦੇ ਤਿੰਨ ਘੋੜੇ ਆ ਤੇ ਇਹਨਾਂ ਤਿੰਨਾਂ ਘੋੜਿਆਂ 'ਚ ਇੱਕ ਦੰਦੀ ਭਰਦਾ, ਬਾਕੀ ਸਾਊ ਫੀਲ ਆ। ਉਹ ਵੀ ਚੱਲ ਉਦਾਂ ਹੀ ਕਰਦਾ, ਮਤਲਬ ਜਾਣ ਕੇ ਤਾਂ ਨਹੀਂ, ਉਦਾਂ ਹੀ ਛੇੜਾਂਗੇ ਕੁਛ ਨਾ ਕੁਛ। ਕਿਉਂ ਲੱਗਦਾ ਪਿੰਡਾਂ ਵਾਲਾ ਮਾਹੌਲ ਸਾਰਾ। ਲੈ, ਆਹ ਫਿਰਦੇ ਆ। ਉਹ ਜਿਹੜਾ ਉਹ ਆ ਦੰਦੀ ਵੱਢਦਾ ਉਹ ਕੱਲਾ, ਇਹ ਜਮਾ ਸਾਊ ਆ। ਉਹ ਡੌਗ ਨਹੀਂ ਭੌਂਕਣੋਂ ਹਟਦਾ। ਜਿਵੇਂ ਘਰ 'ਚ ਆਪਣੇ ਵਾਲੇ ਟਾਈਗਰ ਹੁਣੀ ਗੇੜੇ ਦਿੰਦੇ ਹੁੰਦੇ ਆ ਜਦੋਂ ਕੋਈ ਆ ਜਾਂਦਾ ਨਵਾਂ ਆਉਂਦਾ, ਉਵੇਂ ਹੀ ਇਹ ਲੱਗਿਆ ਹੋਇਆ ਭੌਂਕਣ। ਉਹ ਰਾਖੀ ਪੂਰੀ ਰੱਖਦਾ ਜਾਣੀ ਕਿ। ਆਹ ਪਰਾਲੀ ਪਰੂਲੀ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਇਹ ਰੋਲ ਜੇ ਕਰਨ ਹੁਣ ਲੱਗੇ ਆ ਸਾਲ ਡੇਢ ਸਾਲ ਤੋਂ। ਇੱਥੇ ਤਾਂ ਜਾਣੀ ਕਿ ਪਹਿਲਾਂ ਦੀ ਰੋਲ ਰੂਲ ਕਰਦੇ ਆ ਇਹ। ਪਰਾਲੀ ਨੂੰ ਇਦਾਂ ਸਟੋਰ ਕਰਕੇ ਰੱਖ ਲੈਂਦੇ ਆ। ਅਸੀਂ ਰਾਹ 'ਚ ਵੀ ਦੇਖਿਆ, ਖੱਤਿਆਂ 'ਚ ਉਵੇਂ ਹੀ ਪਏ ਆ। ਇੱਧਰ ਆ ਡੌਗ ਨੂੰ ਜੇ ਡੰਡਾ ਭੱਡਾ ਸੱਟਦੇ ਆ, ਦੂਰ ਮਾਰਦੇ ਆ, ਚੱਕ ਕੇ ਲਿਆਉਂਦਾ। ਇੱਧਰੋਂ ਆਹ ਲੁੱਕ ਆਉਂਦੀ ਆ ਫਾਰਮ ਦੀ, ਜਮਾਂ ਪਿੰਡਾਂ ਵਾਲਾ ਮਾਹੌਲ ਹੀ ਬਣਿਆ ਪਿਆ। ਅੱਜ ਨਜ਼ਾਰਾ ਆ ਗਿਆ ਇੱਥੇ ਆ ਕੇ।
ਲਓ ਵੀ ਕਹਿੰਦੇ ਇੱਧਰ ਗਾਜਰਾਂ ਗੁਜਰਾਂ ਲੱਗੀਆਂ ਹੋਈਆਂ ਉਹਦੇ। ਇਹ ਉਹ ਛੋਟਾ ਟਰੈਕਟਰ ਦਿਖਾ ਦਈਏ ਤੁਹਾਨੂੰ ਜ਼ੂਮ ਕਰਕੇ। ਇਹ ਉਹ ਖੜਾ ਛੋਟਾ ਟਰੈਕਟਰ। ਆਹ ਸਾਰਾ ਇੱਧਰ ਖੇਤੀ ਵਾਲਾ ਫਾਰਮ ਆ ਗਿਆ, ਮਤਲਬ ਇੱਧਰ ਸਬਜ਼ੀਆਂ ਸੁਬਜ਼ੀਆਂ ਇੱਧਰ ਲਾਉਂਦੇ ਆ। ਆਹ ਸਾਰੇ ਏਰੀਏ 'ਚ ਉਹ ਦੂਰ ਤੱਕਰ ਆਹ ਲੱਗੀਆਂ ਹੋਈਆਂ, ਆਹ ਸਬਜ਼ੀਆਂ ਲੱਗੀਆਂ ਹੋਈਆਂ। ਉਹ ਛੋਟਾ ਟਰੈਕਟਰ ਖੜਾ ਇੱਧਰ, ਸਾਰਾ ਸੈਟਅਪ ਜਾਣੀ ਕਿ ਉਹਦਾ ਹੀ ਆ। ਹੁਣ ਆਪਾਂ ਚੱਲਦੇ ਹਾਂ ਕਬੂਤਰਾਂ ਵਾਲੀ ਸਾਈਡ, ਉੱਧਰ ਜਾ ਕੇ ਇੱਕ ਅੱਧੀ ਰੀਲ ਤਿਆਰ ਕਰਦੇ ਹਾਂ, ਇੰਸਟਾਗ੍ਰਾਮ ਤੇ ਦੇਖਣ ਨੂੰ ਮਿਲੇਗੀ ਤੁਹਾਨੂੰ। ਫਿਰ ਉੱਥੇ ਆਪਾਂ ਲਿੰਕ ਦੇ ਦਾਂਗੇ YouTube ਦਾ, ਉੱਥੇ ਆ ਕੇ ਤੁਸੀਂ ਵਲੌਗ ਦੇਖ ਸਕਦੇ ਹੋ। ਉੱਧਰ ਨੂੰ ਚੱਲਦੇ ਹਾਂ ਹੁਣ। ਉਹ ਚਿੱਟੀ ਮੁਰਗੀ ਬਾਹਰ ਫਿਰਦੀ ਆ ਇੱਕ ਜਾਲ ਤੋਂ। ਇਹ ਖੜ੍ਹ ਜਾਓ, ਇਹ ਉਹ ਦੇਖੋ। ਲਓ ਵੀ Edmonton 'ਚ ਸਨਸੈਟ ਹੋ ਰਿਹਾ ਹੁਣ। ਇਹ ਉਹ ਦੇਖੋ ਤੁਸੀਂ ਵੀ। ਤੇ ਤੁਹਾਨੂੰ ਆਹ ਫਾਰਮ ਦਾ ਲੰਬਾ ਵਲੌਗ ਬਣਾਵਾਂਗੇ, ਫੇਰ ਕਿਸੇ ਦਿਨ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਹੁਣ ਫਿਲਹਾਲ ਦੀ ਘੜੀ ਚੱਲਦੇ ਆ ਘਰੇ ਆਪਾਂ, 8 ਵੱਜਣ ਵਾਲੇ ਆ ਇੱਧਰ। ਹਲੇ ਅਸੀਂ ਗੱਲਾਂ ਹੀ ਕਰਦੇ ਸੀ ਵੀ ਜਦੋਂ ਆਹ ਟੈਂਕਰ 'ਚ ਥੋੜ੍ਹਾ ਜਿਹਾ ਤੇਲ ਰਹਿ ਜਾਂਦਾ, ਗੋਰੇ ਆਪੇ ਪਾਉਣ ਆ ਜਾਂਦੇ ਆ। ਆਹ ਗੱਡੀ ਲੈ ਆਂਦੀ ਲਾ ਕੇ ਤੇਲ ਪਾਉਣ। ਇਹ 'ਚ ਕੱਲ੍ਹ ਫੋਨ ਤੇ ਦੇਖਿਆ ਸੀ 28% ਤੇਲ ਰਹਿ ਗਿਆ ਸੀ, ਤੇ 28% ਤੇਲ ਰਹਿੰਦੇ ਤੇ ਇਹਨਾਂ ਨੂੰ ਮੈਸੇਜ ਚਲੇ ਜਾਂਦਾ, ਇਹ ਆਪਣੇ ਆਪ ਆ ਗੱਡੀ ਲੈ ਆਉਂਦੇ ਤੇ ਇਹਨੂੰ ਫਿਲ ਕਰ ਜਾਂਦੇ ਆ। ਇਹ ਚੜ੍ਹਾਈ ਆ ਇੱਥੇ। ਤੇਲ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ, ਟਾਈਮ ਨਾਲ ਹੀ ਆ ਜਾਂਦਾ। ਆਹ ਸਾਰਾ ਡਿਪਾਰਟਮੈਂਟ ਇਹਨਾਂ ਦਾ। ਕਿਹੜਾ ਤੇਲ ਵੀ ਕਈ ਤਰ੍ਹਾਂ ਦਾ ਹੁੰਦਾ ਇਹਨਾਂ ਕੋਲੇ, ਨਾਰਮਲ, ਜ਼ਿਆਦਾ ਮਹਿੰਗਾ, ਜਾਣੀ ਕਿ ਰੇਟ ਦੇ ਹਿਸਾਬ ਨਾਲ। 95% ਫੁੱਲ ਕਰ ਗਏ ਇਹਨੂੰ, 5% ਛੱਡ ਕੇ, ਕਿਉਂਕਿ ਫਿਰ ਡੁੱਲ੍ਹ ਜਾਂਦਾ ਜਾਂ ਗੈਸ ਭਰ ਕੇ ਉੱਪਰ ਆ ਜਾਂਦਾ, ਇਹ 5% ਛੱਡ ਦਿੰਦੇ ਆ। ਹੁਣ ਇਹ ਗੱਡੀ ਚੱਲੀ ਬਸ, ਤੇਲ ਇਹ 'ਚ ਕਰਤਾ ਫੁੱਲ 95%। ਇੱਧਰ ਕੁਰਸੀਆਂ ਕੁਰਸੀਆਂ ਲਾ ਲਈਆਂ, ਬਹਿਨੇ ਆ ਹੁਣ।